ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਦੂਸਰਾ ਚੈਨਲ ਹੈਗਾ ਜੀ ਆਪਣਾ RK boutique ਜੀ, ਤੇ ਆਪਾਂ ਡੇਲੀ ਸੂਟਾਂ ਦੀ ਵੀਡੀਓ ਅਪਲੋਡ ਕਰਿਆ ਕਰਾਂਗੇ ਹੁਣ, ਉਸ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ। ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ Rajwinder Vlog ਦੇ ਨਾਮ ਦਾ ਪੇਜ ਆਪਾਂ ਨੇ ਬਣਾਇਆ ਹੈ ਫੇਸਬੁੱਕ ਤੇ, ਉਹਨੂੰ ਵੀ ਤੁਸੀਂ ਫੋਲੋ ਕਰੋ। ਲਓ ਜੀ, ਸਵੇਰ ਦਾ ਟਾਈਮ ਆ, 7 ਵੱਜ ਗਏ। ਰੱਬ ਦਾ ਨਾ ਰੋਜ਼ ਦਾ ਕੰਮ ਹੋਇਆ ਪਿਆ, ਰੋਜ਼ ਮੀਂਹ ਆ ਜਾਂਦਾ ਹੈ, ਰੋਜ਼ ਮੀਂਹ ਆ ਜਾਂਦਾ। ਹੁਣ ਹਟ ਗਿਆ ਥੋੜ੍ਹੀ ਥੋੜ੍ਹੀ ਭੂਰ, 3 ਦਿਨ ਹੋ ਗਏ ਝੜੀ ਲਾ ਰੱਖੀ ਹੈ, ਮੱਝਾਂ ਦਾ ਬੁਰਾ ਹਾਲ ਹੋਇਆ ਪਿਆ। ਹੁਣ ਇਹਨਾਂ ਨੂੰ ਲੱਗੀ ਪਈ ਹੈ ਅੱਚ ਵੀ, ਵੀ ਸਾਨੂੰ ਬਾਹਰ ਲੈ ਕੇ ਜਾਓ ਦਰੱਖਤਾਂ ਥੱਲੇ, ਪਰ ਹੁਣ ਕੀ ਕਰੀਏ। ਅੱਜ ਤਾਂ ਉੱਥੇ ਵੀ ਹਜੇ ਹੁਣ ਮੀਂਹ ਹਟਿਆ, ਅੱਗੇ ਤਾਂ ਰਾਤ ਨੂੰ 4 ਕੁ ਵਜੇ ਪੈ ਕੇ ਸੁੱਕ ਜਾਂਦਾ ਸੀ। ਹੁਣ ਉੱਥੇ ਵੀ ਮੀਂਹ ਬਹੁਤ ਹੋਊਗਾ, ਪਾਣੀ ਹੋਊਗਾ ਗਾਰੇ 'ਚ, ਫਿਰ ਲਿਬੜ ਜਾਂਦੀਆਂ ਨੇ। ਹੁਣ ਮੈਂ ਸਰਦਾਰ ਜੀ ਨੂੰ ਉਠਾਉਂਦੀ ਹਾਂ ਚੁਕਾ ਕੇ ਮੱਛਰਦਾਨੀ। ਅੱਜ ਇਹਨਾਂ ਨੂੰ ਇੱਥੇ ਹੀ ਨਮਾ ਕੇ ਫਰਸ਼ ਫੁਰਸ਼ ਧੋ ਦਿੰਦੇ ਹਾਂ, ਇੱਥੇ ਹੀ ਰੱਖਣਾ ਪਊਗਾ। ਆਹ ਦੇਖੋ, ਮੀਂਹ 'ਚ ਬੈਠੇ ਨੇ ਸਰਦਾਰ ਜੀ। ਪਤਾ ਨਹੀਂ ਇੰਨਾ ਕਿੰਨਾ ਕੁ ਰੱਬ ਨੇ, ਮੱਛਰ ਜਮਾਂ ਘਟ ਗਿਆ ਸੀ ਸਾਡੇ 3-4 ਦਿਨਾਂ 'ਚ, ਉਦੋਂ ਗਰਮੀ ਪੈ ਗਈ ਹਫ਼ਤਾ ਕੁ। ਕੁਛ ਜੀਰੀਆਂ 'ਚ ਹੁਣ ਮੱਕੜੀ ਪੈ ਗਈ ਤੀ, ਇਹਨੇ ਸਾਰਾ ਖਤਮ ਕਰਤਾ ਸੀ, ਹੁਣ ਫੇਰ ਓਨਾ ਹੀ ਹੋ ਗਿਆ। ਦੇਖੋ ਜੀ, ਮੀਂਹ ਨਾਲ ਦਰਖਤ ਤਾਂ ਸੋਹਣੇ ਹੋ ਗਏ ਹਰੇ ਹਰੇ, ਪਰ ਆਹ ਸਿਗੜ ਸਿਗੜ ਜੀ ਦਾ ਕੰਮ ਔਖਾ ਹੈ, ਜਾਂ ਤਾਂ ਰੱਬ ਫਿਰ ਇੱਕ ਵਾਰ ਪਾ ਕੇ ਝਾੜ ਚੱਕ ਲੇ, ਹਨਾ। ਘੰਟੇ ਘੰਟੇ ਬਾਅਦ, ਕੱਲ੍ਹ ਸਾਰਾ ਦਿਨ ਭੂਰ ਜੀ ਪਈ ਗਿਆ, ਨਾ ਤਾਂ ਕੱਪੜੇ ਬਾਹਰੇ ਸੁੱਕਣੇ ਪਾਉਣ ਜੋਗਰੇ। ਇੱਕ ਹੁਣ ਤੁਹਾਨੂੰ ਪਤਾ ਨਾ, ਸਾਉਣ ਦਾ ਮਹੀਨਾ ਹੈ, ਮੌਸਮ ਸਿੱਲ ਜੀ ਦਾ, ਜੇ ਧੋ ਕੇ ਅੰਦਰ ਪਾ ਦਿੰਦੇ ਉਹਨਾਂ 'ਚੋਂ ਹੋਰ ਹੀ ਸਮੈਲ ਜੀ ਆਉਣ ਲੱਗ ਜਾਂਦੀ ਹੈ। ਦੇਖੋ ਜੀ, ਕਿੰਨੇ ਸੋਹਣੇ ਹਰੇ ਹਰੇ ਕਣ ਜੀਰੀਆਂ ਹੋਈਆਂ ਪਈਆਂ ਨੇ। ਐਂਡ ਜੇ ਤੇ ਆ ਕੇ ਰੱਬ ਨੇ ਵਧੀਆ ਉਹ ਕਰਤਾ। ਇੱਥੇ ਰੱਖ, ਅੱਜ ਤਾਂ ਇੱਥੇ ਬਹੁਤ ਬੁਰਾ ਹਾਲ ਹੈ, ਇੱਥੇ ਤਾਂ ਇਹ ਕੱਦੂ ਕਰ ਦੇਣਗੀਆਂ, ਅੱਜ ਤਾਂ ਅੰਦਰ ਹੀ ਰੱਖਣੀਆਂ ਪੈਣਗੀਆਂ। ਉੱਥੇ ਹੀ ਚੁਕਾਉਂਦੇ ਆ ਮੱਛਰਦਾਨੀ ਲਾ ਕੇ ਪੈਪ, ਅੱਜ ਉੱਥੇ ਹੀ ਕਰਨਾ ਪਊ ਕੰਮ। ਦੇਖੀ, ਐਂ ਲੈ ਜਾਂਦੇ ਨੇ ਉਹਨੂੰ ਵਿਚਾਰੀ ਨੂੰ ਹੱਥ ਜੀ ਨਾਲ ਰੋੜ੍ਹ ਕੇ। ਮੈਂ ਤਾਂ ਜੀ ਕਰਦਾ ਫਰਸ਼ ਜਿਹਾ ਵੀ ਧੋ ਦਾਂ ਲਾ ਕੇ ਪੈਪ ਨੂੰ, ਗਿੱਲਾ ਤਾਂ ਹੋਇਆ ਪਿਆ। ਕਿੰਨਾ ਟਾਈਮ ਹੋ ਗਿਆ, ਨਾ ਤਾਂ ਚੱਜ ਨਾਲ ਮੀਂਹ ਜਿਹਾ ਪੈਂਦਾ, ਹੋਰ ਹੀ ਗਾਰਾ ਮਾਰਾ ਜਿਹਾ ਹੋਈ ਜਾਂਦਾ। ਮੈਂ ਤਾਂ ਚੁਕਾ ਤੀ ਮਾਸੀ ਮੱਛਰਦਾਨੀ, ਮੈਂ ਕਿਹਾ ਲੈ ਮੈਨੂੰ ਭਰ ਕੇ ਚੁਕਾ ਦੋ ਬੱਠਲ, ਮੈਸਾਂ ਨਵਾ ਕੇ ਫਰਸ਼ ਧੋਈਏ। ਇੰਨੇ ਤੂੰ ਆ ਗਈ ਟਾਈਮ ਤੇ। ਮੋਟਾ ਮੋਟਾ ਜਿਹਾ ਮਾਂਜਾ ਮਾਰ ਲੈ ਬਸ। ਹੁਣ ਉੱਥੇ ਤਾਂ ਗਾਰਾ ਕਰ ਦੇਣਗੀਆਂ, ਉੱਤੋਂ ਮੀਂਹ ਤਾਂ ਪਈ ਜਾਂਦਾ। ਇੱਥੇ ਹੀ ਖੜੀਆਂ ਰਹਿਣਗੀਆਂ। ਬਸ ਠੀਕ ਹੈ।
ਸੁਕਾ ਬਈ। ਹੁਣ ਇੱਥੇ ਵੀ ਤਾਂ ਸਾਰਾ ਦਿਨ ਧੂੰਆਂ ਕਰਕੇ ਰੱਖਣਾ ਪਊ, ਮੱਛਰ ਫਿਰਦਾ। ਵਧੀਆ ਹਟ ਗਿਆ ਤੀ, ਤੂੰ ਅੱਧੇ ਘੰਟੇ ਚ ਗੋਹਾ ਸਿੱਟ ਦਿੰਦੀ ਸਾਰਾ ਨਾ। ਹੋਰ ਕੀ ਕਰਦਾ ਆਹ ਲਾ ਕੇ ਪੈਪ ਆਹ ਫਰਸ਼ ਵੀ ਧੋ ਦਈਏ, ਗਿੱਲਾ ਤਾਂ ਹੈਗੀ ਆ।
ਆਹਾ।
ਫਿਰ ਕੀ, ਗਿੱਲਾ ਹੀ ਆ ਵਿਹੜਾ, ਹੁਣ ਮੀਂਹ ਫਿਰ ਤਾਂ ਆ ਗਿਆ, ਪਾਣੀ ਟੱਪ ਜੂਗਾ।
ਮੈਂ ਗੱਡੀ ਤੇ
ਨਾਲੇ ਗੱਡੀ ਧੋ ਲਓ। ਇਹਦੇ ਚ ਪਾ ਲਓ ਗੋਹਾ ਇਹਦੇ ਵਿੱਚ। ਆ
ਮਿੱਟੀ ਸਿੱਟਿਆ ਵਾ ਬਾਹਰ।
ਇੱਥੇ ਹੀ ਲਾ ਦੇ ਕਿਤੇ ਇਹਦੇ ਨਾਲ, ਪਾਈਪ ਜੇ ਨਾਲ। ਅੱਜ ਕੱਢੂ ਲਾਲ ਇੱਟਾਂ ਦਾ ਡੈਡੀ। ਪਿੰਦਰ ਆਉਂਦਾ ਨਾ ਮੱਕੀ ਜੀ ਦਾ ਲਾਊਗੀ ਲੈ ਜਾਣੇ। ਪਤਾ ਕਹਿੰਦੀ ਇਹਨੂੰ ਮੰਜੇ 'ਤੇ ਪਾ ਦੋ। ਹੈਂ?
ਹਾਂ।
ਇਹ ਤਾਂ ਡੱਡਾਂ ਬੜੀ ਜਾਂਦੀਆਂ ਨੇ ਥੱਲੇ। ਇਹ ਤਾਂ ਆਪਣਾ ਤਾਂ ਪੈਰੀ ਹੈ, ਜਦੋਂ ਕੋਈ ਘਰੇ ਚੀਜ਼ ਆ ਜਾਂਦੀ ਹੈ। ਆਹ ਕਾਲੀ ਜਿਹੀ ਲੀਰ ਨਹੀਂ ਜਾਂਦੀ, ਕਿੰਨਾ ਚਿਰ ਹੋ ਗਿਆ, 2 ਸਾਲ ਹੋ ਗਏ ਗੱਡੀ ਆਈ ਨੂੰ। ਰੱਬ ਗਿੱਲਾ ਜਿਹਾ ਕਰਕੇ ਫੇਰ ਹਟ ਗਿਆ। ਚੱਜ ਨਾਲ ਦੜਾਏ ਦੜਾਏ ਜੇ ਮੀਂਹ ਪਾਵੇ ਜੇ ਫੇਰ ਧੋਤੀ ਜਾਵੇ ਇਸ ਮਾਰ ਕੇ। ਨਾ ਵੀ ਉਹ ਤੇਰੇ ਪੈਪ ਤੇ ਪੈਰ ਧਰ ਰੱਖਿਆ ਕੱਟੀ ਨੇ। ਦੇਖੀ ਇੱਧਰ ਕੀ ਕੁਛ ਹੋ ਰਿਹਾ। ਨਾ। ਆ ਤੇਰੇ ਵਲ ਪਿਆ ਪਿਆ ਪੈਪ 'ਚ।
ਓਏ ਹੈ ਹੀ ਇਹ ਜਾਏ।
ਮੋਟਰ ਚੱਲ ਰਹੀ ਹੈ?
ਨਾ, ਬੰਦ ਆ।
ਤਾਂ ਹੀ ਤਾਂ ਬਿੰਦਰ ਪ੍ਰੈਸ਼ਰ ਨਹੀਂ ਫਿਰ।
ਤੇਰਾ ਥੋੜਾ ਜਿਹਾ ਤੂੰ ਉਹ ਬਣਾ ਦੇ ਉਹ ਕਰ। ਹਟ ਜਾ।
ਆਹ ਦੇਖ ਲੈ ਕਿਵੇਂ ਲਿਬੜਦੀ ਆ ਕਾਲੀ ਨਾਲ। ਹੁਣ ਲਿਬੜ ਜੂ ਇੱਥੇ ਪੂਛਾਂ ਮਾਰ।
ਵੱਧ ਲਿਬੜਦੀ ਆ।
ਹੋਰ ਇਹ ਸਾਰਿਆਂ ਨੂੰ ਜ਼ਿਆਦਾ ਲਿਬੜਦੀ ਆ। ਧੂੰਆਂ ਹੋਇਆ ਨਹੀਂ?
ਕਰਤਾ ਦੀ ਗਲਾ ਪੂਰੀ।
ਉਹ ਧਰ ਦੇ ਖੱਬਲ ਜਾਂ ਪੱਤੇ ਜਿਹੇ ਲਿਆ ਕੇ।
ਖੱਬਲ ਕਿੱਥੇ ਲਿਆ ਕੇ ਤੇਰਾ?
ਗਿੱਲਾ।
ਪਹਿਲਾਂ ਤਾਂ ਉਹ ਪਿਆ ਸੀ ਬੋਰੀ ਚ ਪਾਇਆ ਹੋਣਾ।
ਲਓ ਜੀ, ਪਿੰਦਰ ਸਿੰਘ ਲੱਗ ਗਿਆ ਗੱਡੀ ਧੋਣ ਤੇ ਆਪਾਂ ਨੇ ਇੱਧਰੋਂ ਮੱਕੀ ਚੱਕਤੀ। ਇੱਥੇ ਉਹਨਾਂ ਦਾ ਉੱਤੇ ਫੇਰ ਥੱਲੋਂ ਪੱਲੀ ਗਿੱਲੀ ਤੀ, ਸਲਾਬ ਹੋ ਜਾਂਦੀ ਜਦੋਂ ਮੀਂਹ ਚ ਰਹਿ ਗਈ ਬਾਹਰ। ਤੇ ਮੰਜੇ ਤੇ ਇੱਥੇ ਇੱਕ ਸਾਈਡ ਕਰਕੇ ਸੁੱਕਣੀ ਪਾਤੀ, ਨਾਲੇ ਡੱਡਾਂ ਡੁੱਡਾਂ ਵੜਦੀਆਂ ਤੇ ਉਹਨਾਂ ਤੋਂ ਆਪਣਾ ਕੰਮ ਉਹ ਹੋ ਗਿਆ। ਹੁਣ ਇਹ 'ਚ ਹੱਥ ਫੇਰ ਕੇ ਨਹੀਂ ਸੁੱਕ ਜੂਗੀ, ਬਾਹਰੇ ਦਾ ਰੋਜ਼ ਦਾ ਰੱਬ ਦਾ ਕੰਮ ਹੋਇਆ ਪਿਆ।
ਹੁਣ ਇਹਨੂੰ ਧੋ ਕੇ ਨਾ ਚੰਗੀ ਤਰ੍ਹਾਂ ਇੱਧਰ ਦੂਜੇ ਲੋਟ ਸਹੀ ਕਰਕੇ ਖੜਾ ਲਈ। ਤੜਕੇ ਤੜਕੀ ਲਾਤਾ ਦਿੱਤਾ ਪਿਆ ਹੁੰਦਾ ਮੀਂਹ ਚ। ਲਾਹਾ ਲੈ ਲਓ ਮੀਂਹ ਦਾ, ਉਧਰੋਂ ਮੀਂਹ ਦਾ ਜ਼ੋਰ, ਉਧਰੋਂ ਕੰਮ ਦਾ ਜ਼ੋਰ। ਫਿਰ ਡੈਡੀ ਨੇ ਤਾਂ ਕੱਢਤੀਆਂ ਲਾਲ ਇੱਟਾਂ ਕਿ ਲੱਗਿਆ ਪਿਆ ਜੇ? ਫਿਰ ਵੀ ਤੂੰ ਵੀ ਕੰਮ ਕਰ ਲੈ ਕੋਈ। ਮੇਰੀ ਵਾਰੀ ਉਦੋਂ ਬਾਅਦ ਫਰਸ਼ ਧੋਣ ਦੀ ਹੈ ਬਾਅਦ। ਸਾਰੇ ਜਣੇ ਆਪੋ ਆਪਦਾ ਕੰਮ ਕਰੋ। ਹੈਂ, ਇੱਕ ਹੀ ਝਾੜੂ ਲਾਊਗੀ ਤਾਂ ਗੱਡੀ ਧੋਤੀ ਤੇ ਡੈਡੀ ਨੇ ਮੈਂ ਸ਼ਰਮਾ ਤੇ ਮੇਰੀ ਵਾਰੀ ਉਦੋਂ ਬਾਅਦ ਫਰਸ਼ ਧੋਣ ਦੀ ਹੈ। ਤੁਸੀਂ ਆਪਦਾ ਕੰਮ ਨਿਬੇੜੋ ਪਹਿਲਾਂ। ਭਰ ਗਈ? ਨਾ ਨਾ, ਉਹ ਉਧਰ ਉਹ ਦੇ। ਅੱਜ ਕੱਢੂ ਲਾਲ ਇੱਟਾਂ। ਧੋਤਾ ਗਿਆ ਫਰਸ਼ ਸਾਰਾ ਕਰਾਇਨਾ ਜੇ ਤੂੰ ਉਹਦਾ ਫਰਸ਼ ਸਾਰਾ ਚਾਂਦੀ ਵਰਗਾ ਬਣਾ ਦੇ। ਹੋਰ ਅੱਜ ਤਾਂ ਮੀਂਹ ਨਾਲੇ ਸਾਫ਼ ਕਰਦੇ, ਲਾਲ ਲਾਲ ਇੱਟਾਂ ਕੱਢਦੇ। ਉਹ ਵਾਲਾ ਉਹ ਦੀਗਾ, ਫਿਰ ਇੱਟਾਂ ਪਾ ਦੂ ਗੱਡੀ ਤੇ। ਹੋਰ ਪੈਰਾਂ ਤੇ ਮਾਰਨਾ ਆ ਪਿਆ, ਫੜਾ ਤੈਨੂੰ।
ਹੈ।
ਪਤਾ ਲਾਲ ਰੰਗ ਲਾਲ ਲਾਲ ਕੱਢ ਦੇ ਕਰਾ।
ਬਾਹਲਾ ਖਰਾਬ ਹੋ ਗਿਆ।
ਮੈਨੂੰ 3-4 ਦਿਨ ਹੋ ਗਏ ਤੇ ਕਿ ਚੀਚੀਆਂ ਉੱਠਦੀਆਂ ਨੂੰ। ਮੈਂ ਗੱਲ ਕਰ, ਜਦੋਂ ਨੂੰ ਮੀਂਹ ਆਉਂਦਾ ਉਦੋਂ, ਜਦੋਂ ਧੋਣ ਦਾ ਮੂਡ ਬਣਦਾ ਸੀ ਉਦੋਂ।
ਹੁਣ ਜਦੋਂ ਫੋਨ ਕਰਨਗੇ ਤੇ ਉਦੋਂ ਨਾ ਕਰੀ, ਉਹਨੂੰ ਚੱਕਿਆ ਕਰੋ, ਬਹਿ ਜਾ ਮੰਜਾ ਡਾ ਕੇ ਜਾ।
ਲੈ ਤੂੰ ਹੀ ਬਹਿ ਜਾ,
ਮੈਂ
ਤੂੰ ਹੀ ਬਹਿ ਜਾ।
ਮੈਂ ਤਾਂ ਕੰਮ ਤੇ ਨਹੀਂ।
ਮੀਂਹ 'ਚ ਤਾਂ ਕਹਦਾ ਕਰ ਵੀ ਇੱਕ ਦਿਨ ਘਰੇ ਰਹਿ ਜੂ।
ਘਰੇ ਕੀ ਕਰਨਾ?
ਐਡਾ ਐਡਾ ਤਾਂ ਉੱਥੇ ਪਾਣੀ ਫਿਰਦਾ।
ਕੰਮ ਨਹੀਂ
ਨਹੀਂ ਸ਼ਾਮ ਉੱਥੇ ਬੁਰਾ ਹਾਲ ਆ, ਉੱਥੋਂ ਕੱਪੜੇ ਹੀ ਲਵੇੜੇਗਾ।
ਇੱਥੇ ਵਿਹਲੇ ਵੀ ਕਿਆ ਕਰੂੰਗੇ?
ਫੋਨ ਹੀ ਦੇਖਣਾ, ਘਰੇ ਪੈ ਕੇ ਦੇਖ ਲਈ। ਹੈ ਫੋਨ ਹੀ ਦੇਖਣਾ, ਘਰੇ ਪੈ ਕੇ ਦੇਖ ਲਈ।
ਹੈ। ਉੱਥੇ ਕਿਹੜੀਆਂ ਗੱਲਾਂ ਮਾਰਾਂਗੇ?
ਗੱਲਾਂ ਕਿਹਦੇ ਨਾਲ ਮਾਰੇਗਾ?
ਹੈ।
ਇੰਨੇ ਮੀਂਹ 'ਚ ਕੌਣ ਆਉਂਦਾ? ਤੂੰ ਹੀ ਜਾਂਦਾ।
ਕੱਲ ਭਗਵੰਤ ਸਿੰਘ ਮਾਨ ਆਇਆ ਸੀ।
ਕੱਲ ਤਾਂ ਭਗਵੰਤ ਮਾਨ ਆਇਆ ਸੀ ਤਾਂ ਮਾਰਦੀਆਂ ਗੱਲਾਂ। ਹੁਣ ਅੱਜ ਕੀ ਕੌਣ ਕੀ ਦੇਖਾਂਗੇ?
ਅੱਜ ਦੇਖਾਂਗੇ ਕੀ ਕੀ ਕਸਰ ਤੇ ਕੀ ਰਹਿ ਗਿਆ।
ਉਹ ਤਾਂ 8 ਦਿਨਾਂ 'ਚ ਤਿਆਰੀ ਕਰੀ ਤੀ, ਇਕੱਠਾ ਤਾਂ ਉਹ 2 ਘੰਟਿਆਂ 'ਚ ਕਰਤਾ ਉਹ।
ਅੱਜ ਲੱਗ ਜਾਂਦੇ। ਹਾਂ ਚੱਲ ਇੱਧਰ ਹੋ ਜਾ, ਹੋਰ ਰਹਿ ਗਿਆ ਥੋੜਾ ਜਿਹਾ, ਚੱਲ।
ਇਹ ਨਹੀਂ ਪਰਾਂ ਹੁੰਦੀਆਂ, ਕੀ ਲੱਛਣ ਕਰਦੀਆਂ ਨੇ, ਤਾਂ ਮਰਨ ਵਾਲੀਆਂ ਹੋ ਰਹੀਆਂ ਨੇ ਉੱਥੇ ਜਾਣ ਨੂੰ। ਤਾਂ ਵਧੀਆ ਗਾਰੇ 'ਚ ਕੱਦੂ ਕਰੀ ਜਾਂਦੀਆਂ ਦੀਆਂ। ਅੱਜ ਤਾਂ ਫੇਰ ਉਹਦੇ ਵਾਲਾ ਕੰਮ ਹੀ ਹੁੰਦਾ, ਸਿਆਣ 'ਚ ਨਹੀਂ ਆਉਂਦੀਆਂ ਦੀਆਂ ਇਹ।
ਉਧਰ ਦੇਖ ਕੇ ਆ ਮਾੜਾ ਜਿਹਾ, ਉਹ ਤਾਂ ਨਹੀਂ ਫਸਿਆ ਮੂਹਰੇ ਤੂੜੀ ਜੀ ਬਹੁਤ ਗਈ ਆ ਕਨੀ।
ਕੀ ਉਧਰ ਇੱਟ ਚੱਕੀ ਨਹੀਂ ਤੀ
ਕਿਹਨੇ ਧਰੀ ਆ ਤੂੰ?
ਹੌਦੀ ਜਿਹੀ ਦੇ ਮੂਹਰੇ?
ਆਹ ਦੇਖੋ, ਜਦੋਂ ਮੈਂ ਏਸੀ ਲਾਤਾ ਉਦੋਂ ਪੈ ਗਿਆ ਆ ਕੇ, 12 ਵਜੇ ਤੱਕ ਉੱਧਰ ਬੈੱਡ ਵਾਲੇ ਕਮਰੇ 'ਚ ਪਿਆ ਰਿਹਾ। ਹੁਣ ਮੈਂ ਇੱਥੇ ਇੱਕ ਦੋ ਬਿੱਲ ਬਣਾਉਣੇ ਆ ਤੇ ਬਾਕੀ ਸੂਟ ਦੇਖਦੇ ਆ। ਚਾਹ ਆਪਾਂ ਨੇ ਬਣਾ ਕੇ ਪੀ ਲਈ, 2 ਵੱਜ ਗਏ। ਰਸੋਈ ਮੈਂ ਨਾਲ ਹੁੰਦੇ ਸਾਫ਼ ਕਰ ਗਈ ਸੀ, ਬਸ ਕੱਲੀ ਚਾਹ ਵਾਲਾ ਡੱਬੂ ਹੈਗਾ। ਇੰਦਰ ਸਿੰਘ ਅੰਦਰ ਪਿਆ, ਉਹ ਵੀ ਨਹਾ ਕੇ ਪੈ ਗਿਆ। ਸਾਰੇ ਜਾਣੇ ਅਸੀਂ ਪਹਿਲਾਂ ਨਹਾ ਕੇ ਉਦੋਂ ਬਾਅਦ ਰੋਟੀ ਖਾਧੀ ਹੈ। ਤੇ ਆਪਾਂ ਨੇ ਧੁੱਪ ਨਿਕਲੀ ਦੀ ਥੋੜ੍ਹੀ ਜਿਹੀ, ਮੈਂ ਮੱਕੀ ਹੁਣ ਮੰਜੇ ਤੇ ਪਾਤੀ ਨਾ। ਤੇ ਆਹ ਫਰਸ਼ ਵੀ ਧੋਤਾ ਸੀ ਆਪਣਾ, ਦੇਖੋ ਜੀ ਕਿੰਨਾ ਸੋਹਣਾ ਨਿਕਲਿਆ ਕਾਲਾ ਕਾਲਾ। ਸਕੂਟਰੀ ਵੀ ਧੋਤੀ, ਗੱਡੀ ਵੀ ਧੋਤੀ ਪਿੰਦਰ ਨੇ, ਸਾਰਾ ਓਕੇ। ਮੈਂ ਕੱਪੜੇ ਵੀ ਸੁੱਕਣੇ ਪਾਤੇ, ਹੁਣ ਧੁੱਪ ਨਿਕਲੀ ਤੀ, ਸੁੱਕ ਜਾਣਗੇ। ਮੱਕੀ 'ਚ ਦੋ ਵਾਰ ਪਿੰਦਰ ਨੇ ਹੱਥ ਮਾਰਤਾ। ਹਾਏ, ਉੱਧਰ ਵੀ ਮੇਰਾ ਕੰਮ ਵਧਾਤਾ। ਦੇਖੋ, ਮੱਝਾਂ ਆਪਣੀਆਂ ਉਰੀ ਤੀ, ਸਵੇਰੇ ਇੱਥੇ ਨਵ੍ਹਾਤੀ ਨੇ। ਮੈਨੂੰ ਸਰਦਾਰ ਜੀ ਕਹਿੰਦੇ ਇੱਥੇ ਮੰਜਾ ਡਾਹ ਕੇ ਬਹਿ ਜਾ, ਕਹਿੰਦਾ ਜਦੋਂ ਵੀ ਗੋਹਾ ਕਰਨਗੇ ਉਦੀ ਬੱਠਲ 'ਚ ਪਾ ਲਈ, ਫਰਸ਼ ਗੰਦਾ ਨਾ ਹੋਣ ਦੀ। ਪਹਿਲਾਂ ਤਾਂ ਮੈਂ ਚੱਕ ਗਈ, ਉਹ ਬੱਠਲ 'ਚ ਪਾ ਗਈ ਤੀ, ਆਹ ਰਹਿ ਗਿਆ। ਹੁਣ ਮੈਂ ਇਹਨੂੰ ਸੁੰਬਰ ਕੇ ਚੱਕਦੀ ਹਾਂ, ਲੜਨਗੇ ਖਾ ਕੇ। ਤੇ ਹਸਪ੍ਰੀਤ ਗਈ ਹੋਈ ਆ। ਆਹ ਸੀ ਬਕਰੈਨ ਦੀਆਂ ਨਾ ਡਾਹਣੀਆਂ ਅੱਖਾਂ 'ਚ ਵੱਜਦੀਆਂ ਤੇ ਉੱਪਰੋਂ ਆਈ, ਮੈਂ ਸਵੇਰੇ ਹੱਥ ਨਾਲ ਹੀ ਤੋੜਤੀਆਂ, ਪੱਤੇ ਜਿਹੇ ਬਾਹਲੇ ਕਰਦੇ ਤੇ। ਤੇ ਹੁਣ ਆਪਣਾ ਸਾਰਾ ਕੰਮ ਕੰਪਲੀਟ ਹੈ। ਹੁਣ ਸ਼ਾਮ ਨੂੰ ਆਪਾਂ ਫ੍ਰੀ ਹੋ ਕੇ ਨਾ ਸੂਟਾਂ ਦਾ ਕਰਦੇ ਹਾਂ ਸੈਟਿੰਗ, ਦੇਖਦੇ ਹਾਂ, ਸਰਦਾਰ ਜੀ ਤੋਂ ਕੈਬਨ ਮੰਗਵਾਉਂਦੇ ਹਾਂ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।